ਲਾਲੀਆਂ।
ਭਾਈ, ਥੱਲੇ ਕਰ ਲਓ ਫੋਨ ਵੀਰ ਜੀ।
ਦਾ ਤੱਕ ਕੇ ਜੀ ਤੱਕ ਕੇ, ਰੋਹਬ ਗੁਰਾਂ ਦਾ ਤੱਕ ਕੇ।
ਭਾਜੀ, ਸੀਲ ਤੇ ਚੜ੍ਹ ਕੇ।
ਕਾਲ ਕੀ ਤਰ੍ਹਾਂ ਚਲਾਇਓ ਪੰਥ, ਸਭ ਸਿੱਖਨ ਕੋ ਮੈਂ ਗੁਰੂ ਮਾਨਿਓ। ਗੁਰੂ ਗ੍ਰੰਥ ਜੀ ਮਾਨਿਓ, ਪ੍ਰਗਟ ਗੁਰਾਂ ਕੀ ਦੇਹ, ਜੋ ਪ੍ਰਭ ਕੋ ਮਿਲਵੋ ਸੋ ਸ਼ਰਨ। ਆਕੀ
ਰੋਹਬ ਗੁਰਾਂ ਦਾ ਕਰੇ।
ਜੈਕਾਰੇ ਗਜਾਵੇ, ਨਿਹਾਲ ਹੋ ਜਾਵੇ, ਗੁਰੂ ਹਰਗੋਬਿੰਦ ਸਾਹਿਬ ਦੇ ਮਨ ਨੂੰ ਭਾਵੇ। ਅਕਾਲ ਤਖਤ ਮਹਾਨ ਹੈ।
ਸਿੱਖ ਪੰਥ ਕੀ ਸ਼ਾਨ ਹੈ।
ਅਕਾਲ ਤਖਤ ਮਹਾਨ ਹੈ।
ਸਿੱਖ ਪੰਥ ਕੀ ਸ਼ਾਨ ਹੈ।
ਅਕਾਲ ਤਖਤ ਮਹਾਨ।
ਸਿੱਖ ਪੰਥ ਕੀ ਸ਼ਾਨ ਹੈ। ਚੂਰ ਚੂਰ ਹੋ ਜਾਏਗਾ।
ਸਿੰਘ ਸਾਹਿਬ ਇੱਥੇ ਹੀ ਹੋ।
ਕਰ ਕਰ ਧਿਆਨ ਕਰਨ ਦੇ ਛੇਤੀ ਕਰ। ਇੱਕ ਮਿੰਟ।
ਤੋਂ ਆਈ ਆਵਾਜ਼, ਪੰਥ ਖਾਲਸਾ ਜਿੰਦਾਬਾਦ, ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਤੂੰ ਤਾਂ ਰੀਲ ਬਣਾਈ ਜਾਂਦਾ ਆਪਣੀ।
ਓਏ ਆ ਕੈਮਰਾ ਥੋੜਾ ਥੱਲੇ ਕਰਾਓ ਆੜਾ।
ਸਾਰੀ ਸੰਗਤ ਨੂੰ ਬੇਨਤੀ ਕਰਦੇ ਬੂਥ ਤੇ ਸਾਰੇ ਘਰ ਜਾਣ।
ਥੱਲੇ ਕਰ ਲਓ ਥੋੜਾ। ਮੈਂ ਦੋ ਦੋ ਹਾਂ। ਮੱਲੀ ਇੱਧਰ ਆ, ਮੱਲੀ ਇੱਧਰ ਆ ਤੂੰ।
ਪਿੱਛੇ ਲੰਘ ਜਾਂਦੇ।
ਮੱਲੀ, ਮੱਲੀ।
ਅੱਗੇ ਆ ਜਾਓ ਤੁਸੀਂ, ਮੈਨੂੰ ਪਿੱਛੇ ਲੰਘ ਜਾਂਦੇ ਵੀਰੇ।
ਲਲੀ ਭਾਜੀ, ਉਹ ਨਾ ਡਿੱਗ ਜੇ। ਕਿੱਥੇ ਹੈ ਲਲੀ? ਆ ਵੇ ਇਹ ਨੈਪਲ ਨਾ ਡਿੱਗ ਜੇ ਸ਼ਾਮ ਫੜਾ ਦੇ। ਹਾਂ ਬਸ। ਬਾਬਾ ਇੱਧਰ ਆ ਤੂੰ, ਵਾਈਟ ਕਰੀ।
ਅੱਜ ਅਕਾਲ ਪੁਰਖ ਦੀ ਅਪਾਰ ਕਿਰਪਾ ਨਾਲ ਜੋ 2 ਦਸੰਬਰ ਨੂੰ ਹੁਕਮਨਾਮਾ ਹੋਇਆ ਸੀ, ਉਹਦੇ ਵਿੱਚ ਸਪਸ਼ਟ ਸ਼ਬਦਾਂ 'ਚ ਲਿਖਿਆ ਸੀ ਕਿ ਅਕਾਲ ਤਖਤ ਸਾਹਿਬ ਵੱਲੋਂ ਮਨੋਨੀਤ ਕਮੇਟੀ ਜਿਹੜੀ ਹੈ, ਉਹ ਸਿੱਖ ਰਾਜਸੀ ਹੋਂਦ ਨੂੰ ਪੁਨਰ ਸੁਰਜੀਤ ਕਰਨ ਵਾਸਤੇ ਭਰਤੀ ਕਰੂਗੀ। ਅੱਜ ਅਕਾਲ ਤਖਤ ਸਾਹਿਬ ਦੇ ਹੁਕਮ ਦੇ ਮੁਤਾਬਕ ਪੰਜ ਮੈਂਬਰ ਸਾਹਿਬਾਨ ਜਿਹੜੇ ਅਕਾਲ ਤਖਤ ਸਾਹਿਬ ਵੱਲੋਂ ਮਨੋਨੀਤ ਹੋਏ ਸੀ, ਉਹਨਾਂ ਨੇ ਭਰਤੀ ਦੀ ਪ੍ਰਕਿਰਿਆ ਨੂੰ ਜਿਹੜਾ ਉਹ ਆਰੰਭ ਕੀਤਾ ਹੈ। ਅਰਦਾਸ ਕਰਕੇ, ਅਕਾਲ ਪੁਰਖ ਦਾ ਓਟ ਆਸਰਾ ਲੈ ਕੇ ਮੈਂ ਸਮੁੱਚੇ ਗੁਰੂ ਖਾਲਸਾ ਪੰਥ ਨੂੰ ਇਹ ਅਪੀਲ ਕਰਦਾ, ਪੰਜਾਬੀਆਂ ਨੂੰ ਅਪੀਲ ਕਰਦਾ ਕਿ ਵੱਧ ਤੋਂ ਵੱਧ, ਵੱਧ ਤੋਂ ਵੱਧ ਅਕਾਲੀ ਦਲ ਦੇ ਮੈਂਬਰ ਬਣ ਕੇ ਆਓ। ਆਪਾਂ ਪੰਥ ਤੇ ਪੰਜਾਬ ਦੀ ਆਵਾਜ਼ ਬਣੀਏ, ਪੰਥ ਨੂੰ ਵੀ ਮਜ਼ਬੂਤ ਕਰੀਏ ਔਰ ਪੰਜਾਬ ਨੂੰ ਵੀ ਜਿਹੜਾ ਉਹ ਬਚਾਈਏ।
ਸਿੰਘ ਸਾਹਿਬ, ਸੱਦਾ ਆਇਆ ਜੀ, ਸਿੰਘ ਸਾਹਿਬ, ਪ੍ਰਕਾਸ਼ ਸਾਹਿਬ ਵੱਲੋਂ ਸੱਦਾ ਆਇਆ ਪੰਜੇ ਮੈਂਬਰਾਂ ਨੂੰ ਕਿ ਚਾਹ ਵਾਸਤੇ ਪਹੁੰਚਣ, ਇਸ ਮਾਮਲੇ ਸੰਬੰਧੀ ਗੱਲਬਾਤ ਕਰਨੀ ਹੈ। ਅੱਜ ਹੀ ਸੱਦਾ।
ਇਹ ਇਹਨਾਂ ਨੇ ਦੇਖਣਾ ਜੀ, ਪਰ
ਸੱਦਾ ਆਇਆ ਤੁਹਾਨੂੰ ਕਿ ਸਾਰਾ ਸੱਦਾ ਆਇਆ।
ਤੋਂ ਹੁਣੇ ਅਸੀਂ ਇਸ ਤੋਂ ਬਾਅਦ ਵਿਚਾਰ ਕਰਦੇ ਹਾਂ, ਪੰਜੇ ਮੈਂਬਰ ਮੀਟਿੰਗ ਕਰਕੇ ਤੇ ਉਹ ਫੈਸਲਾ ਲਾਂਗੇ।
ਮੀਟਿੰਗ ਕਰਨ ਤੋਂ ਪਹਿਲਾਂ
ਦੇਖੋ ਜੀ, ਸਾਡੇ ਲਈ ਸ਼੍ਰੀ ਅਕਾਲ ਤਖਤ ਸਾਹਿਬ ਸਰਵਉੱਚ ਆ, ਅਸੀਂ ਪੂਰਾ ਸਤਿਕਾਰ ਕਰਦੇ ਹਾਂ। ਅਕਾਲ ਤਖਤ ਸਾਹਿਬ ਦੇ ਹੁਕਮਾਂ ਤੇ ਹੀ ਜੋ ਸਾਨੂੰ ਇਹ ਸੇਵਾ ਲੱਗੀ ਆ, ਆਦੇਸ਼ ਹੋਏ ਸੀ, ਉਹੀ ਨਿਭਾ ਰਹੇ ਹਾਂ। ਹਾਂਜੀ, ਕਿੱਦਾਂ ਦੀ?
ਜਥੇਦਾਰ ਸਾਹਿਬ ਦੇ ਵੱਲੋਂ ਜੇ ਭਰਤੀ ਰੋਕਣ ਦੀ ਗੱਲ।
ਪਹਿਲਾਂ ਸਾਨੂੰ ਗੱਲ ਤਾਂ ਕਰ ਲੈਣ ਦਿਓ ਨਾ, ਮਿਲ ਤਾਂ ਲੈਣ ਦਿਓ, ਉਸ ਤੋਂ ਬਾਅਦ ਗੱਲ ਕਰਾਂਗੇ। ਸੋ ਮੈਂ ਸਾਰੇ ਹੀ ਸੰਗਤ ਨੂੰ ਅਪੀਲ ਕਰਦਾ ਕਿ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ 2 ਦਸੰਬਰ ਨੂੰ ਜੋ ਹੁਕਮਨਾਮਾ ਜਾਰੀ ਹੋਇਆ ਸੀ, ਸਿੰਘ ਸਾਹਿਬਾਨ ਵੱਲੋਂ ਕਮੇਟੀ ਬਣਾਈ ਗਈ ਸੀ, ਉਸ ਕਮੇਟੀ ਵੱਲੋਂ ਅੱਜ ਭਰਤੀ ਪ੍ਰਕਿਰਿਆ ਸ਼ੁਰੂ ਕੀਤੀ ਗਈ ਆ। ਸ਼੍ਰੀ ਅਕਾਲ ਤਖਤ ਸਾਹਿਬ ਤੇ ਅਰਦਾਸ ਬੇਨਤੀ ਕਰਨ ਤੋਂ ਬਾਅਦ ਸਮੁੱਚੇ ਸਿੱਖ ਪੰਥ ਨੂੰ, ਸਾਰੇ ਪੰਜਾਬੀਆਂ ਨੂੰ ਮੈਂ ਬੇਨਤੀ ਕਰਦਾ ਕਿ ਤੁਸੀਂ ਵੱਧ ਚੜ੍ਹ ਕੇ ਇਸ ਭਰਤੀ ਪ੍ਰਕਿਰਿਆ 'ਚ ਹਿੱਸਾ ਲਓ। ਉਹ ਤਾਂ ਜੀ ਜਥੇਦਾਰ ਸਾਹਿਬ ਜੋ ਵੀ ਸਾਨੂੰ ਦੇਖੋ।
ਹਾਂਜੀ।
ਹਾਂਜੀ, ਅੱਜ ਸ਼ੁਰੂਆਤ ਹੋਈ ਹੈ ਜੀ ਭਰਤੀ ਦੀ, ਕੀ ਕਹਿਣਾ ਚਾਹੋਗੇ ਇਹਦੇ ਤੇ, ਕੀ ਸਾਰੀ ਰੂਪਰੇਖਾ ਰਹੇਗੀ?
ਦੇਖੋ, ਜੋ ਸ਼੍ਰੀ ਅਕਾਲ ਤਖਤ ਸਾਹਿਬ ਤੋਂ 2 ਦਸੰਬਰ 2024 ਨੂੰ ਫਸੀਲ ਤੋਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਿੰਘ ਸਾਹਿਬ ਨੇ ਆਦੇਸ਼ ਦਿੱਤੇ ਸੀ, ਉਹ ਉਹਨਾਂ ਆਦੇਸ਼ਾਂ ਦੀ ਪਾਲਣਾ ਕਰਨ ਲਈ ਅੱਜ ਪੰਜ ਮੈਂਬਰੀ ਕਮੇਟੀ ਨੇ ਪਿਛਲੇ 3 ਮਹੀਨਿਆਂ ਤੋਂ ਤਕਰੀਬਨ ਬਹੁਤ ਉਪਰਾਲੇ ਕੀਤੇ ਕਿ ਕਿਸੇ ਨਾ ਕਿਸੇ ਰੂਪ ਵਿੱਚ ਸਾਰਾ ਜਿਹੜਾ ਹੈ ਪੰਥਕ ਰੂਪ ਵਿੱਚ ਅਸੀਂ ਇਕੱਠੇ ਹੋਈਏ, ਕਿਉਂਕਿ ਭਾਵਨਾ ਹੁਕਮਨਾਮਾ ਸਾਹਿਬ ਦੀ ਇਹ ਸੀ ਕਿ ਸਮੁੱਚੇ ਪੰਥ ਨੂੰ ਅਸੀਂ ਇਕੱਠੇ ਕਰਨਾ। ਸੋ ਇਸ ਕਰਕੇ ਪੰਥ ਪ੍ਰਵਾਨਿਤ ਲੀਡਰਸ਼ਿਪ ਪੈਦਾ ਕਰਨ ਦਾ ਮਨੋਰਥ ਸੀ। ਸੋ ਅੱਜ ਅਸੀਂ ਉਸ ਭਾਵਨਾ ਨਾਲ, ਪੰਥਕ ਭਾਵਨਾ ਨਾਲ, ਜਿਵੇਂ ਸੰਗਤ ਆਪ ਮੁਹਾਰੇ ਪਹੁੰਚੀ ਹੈ, ਸੰਗਤ ਦੀਆਂ ਭਾਵਨਾਵਾਂ ਨੇ, ਪਰ ਸਿੱਖ ਕੌਮ ਔਰ ਪੰਜਾਬ ਸਾਨੂੰ ਲੀਡਰਲੈਸ ਨਜ਼ਰ ਆ ਰਿਹਾ ਸੀ, ਲੀਡਰਸ਼ਿਪ ਦੀ ਘਾਟ ਸੀ ਕਿਤੇ ਨਾ ਕਿਤੇ ਜ਼ਰੂਰ, ਜੋ ਅਸੀਂ ਪੰਥਕ ਮੁੱਦਿਆਂ ਤੋਂ ਭਟਕੇ। ਸੰਗਤ ਚਾਹੁੰਦੀ ਸੀ ਕਿ ਪੰਥ ਪ੍ਰਵਾਨਿਤ ਲੀਡਰਸ਼ਿਪ ਜਿਹੜੀ ਹੈ ਉਹ ਪੰਥਕ ਮੁੱਦਿਆਂ ਨੂੰ ਉਭਾਰ ਕੇ ਪੰਜਾਬ ਦੇ ਹੱਕਾਂ ਦੀ ਗੱਲ ਕਰਕੇ ਅੱਗੇ ਆਵੇ। ਸੋ ਉਸ ਭਾਵਨਾ ਨਾਲ ਇਹ ਪੰਜ ਮੈਂਬਰੀ ਕਮੇਟੀ ਆਪਦਾ ਕਾਰਜ ਸ਼ੁਰੂ ਕੀਤਾ। ਸਾਨੂੰ ਮਾਣ ਆ ਕਿ ਪੰਜੇ ਮੈਂਬਰ ਸਾਹਿਬਾਨ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਰਹਿ ਕੇ, ਆਪਦੇ ਨਿੱਜੀ ਸਵਾਰਥਾਂ ਨੂੰ ਛੱਡ ਕੇ, ਕੋਈ ਰਾਜਸੀ ਕੋਈ ਨਿੱਜ ਨਹੀਂ, ਗੁਰੂ ਦੇ ਸਥਾਨ ਤੇ ਖੜੇ ਆ। ਪੂਰਨ ਰੂਪ ਵਿੱਚ ਇੱਕ ਮਕਸਦ ਹੈ ਕਿ ਪੰਥ ਪ੍ਰਵਾਨਿਤ, ਸੰਗਤ ਨੂੰ ਪ੍ਰਵਾਨਿਤ ਔਰ ਸੰਗਤ ਨੂੰ ਸਮਰਪਿਤ ਲੀਡਰਸ਼ਿਪ ਆ ਜਿਹੜੀ ਉਹ ਕੌਮ ਨੂੰ ਦੇਣੀ ਹੈ, ਜੋ ਕੌਮ ਦੀ ਅਗਵਾਈ ਕਰੇ ਔਰ ਸਾਡੇ ਪੰਥਕ ਮਸਲਿਆਂ ਦਾ, ਪੰਜਾਬ ਦੇ ਮਸਲਿਆਂ ਦਾ ਹੱਲ ਕਰੇ।
ਅੱਜ ਅਕਾਲੀ ਦਲ ਦੀ ਭਰਤੀ ਹੋਣ ਜਾ ਰਹੀ ਹੈ, ਹੋਰ ਵੀ ਪੰਜਾਬ ਦੇ ਵਿੱਚ ਅਕਾਲੀ ਦਲ ਦੇ ਨਾਂ ਤੇ ਜਥੇਬੰਦੀਆਂ, ਉਹਨਾਂ ਨੂੰ ਵੀ ਨਾਲ ਲੈ ਕੇ ਚੱਲੋ?
ਅਸੀਂ ਸਾਰਿਆਂ ਨੂੰ ਅਪੀਲ ਕਰਦੇ ਹਾਂ, ਟੋਟਲ ਜਥੇਬੰਦੀਆਂ, ਇਕੱਲੇ ਅਕਾਲੀ ਦਲ ਨੂੰ ਨਹੀਂ, ਜਿਹੜੇ ਅਕਾਲੀ ਦਲ ਤੋਂ ਰੁੱਸ ਕੇ ਵੀ ਚਲੇ ਗਏ, ਕੋਈ ਸਾਡੀਆਂ ਨਾਰਾਜ਼ਗੀਆਂ ਨਾਲ ਚਲੇ ਗਏ, ਕਿਸੇ ਹੋਰ ਨਾਲ ਚਲੇ ਗਏ, ਹਰੇਕ ਦਾ ਕੁੰਡਾ ਖੜਕਾਵਾਂਗੇ, ਹਰੇਕ ਦੇ ਘਰੇ ਜਾਵਾਂਗੇ। ਸਾਰੇ ਆਪਦੇ ਘਰ ਨੂੰ ਵਾਪਸ ਪਰਤੋ। ਬੜੇ ਤਜਰਬੇ ਆਪਾਂ ਕਰ ਕਰ ਦੇਖ ਲਏ, ਸਾਰੇ ਫੇਲ ਹੋਏ ਨੇ। ਪੰਜਾਬ ਔਰ ਪੰਥ ਰੁਲ ਰਿਹਾ। ਇਸ ਜਮਾਤ ਨੂੰ ਜੇ ਆਪਾਂ ਖੜੀ ਕਰਨੇ ਚਾਹੁੰਦੇ ਹਾਂ ਤਾਂ ਪੰਜ ਮੈਂਬਰੀ ਕਮੇਟੀ ਨੂੰ ਸਹਿਯੋਗ ਦਿਓ।
ਭਰਤੀ ਮੁਹਿੰਮ ਦੇ ਲਈ ਕੋਈ ਨਿਯਮ ਸ਼ਰਤਾਂ ਬਣਾਈਆਂ ਗਈਆਂ ਨੇ?
ਭਰਤੀ ਮੁਹਿੰਮ ਦਾ ਜਿਹੜਾ ਰੂਪ ਹੋਊਗਾ ਔਰ ਜੋ ਨਵੀਂ ਰੂਪ ਰੇਖਾ ਪੰਥ ਦੀ ਸਿਰਜੀ ਜਾਊਗੀ, ਤੁਸੀਂ ਮਾਣ ਮਹਿਸੂਸ ਕਰੋਗੇ ਕਿ ਉਹ ਇੱਕ ਇਸ ਤਰ੍ਹਾਂ ਦਾ ਸੰਕਲਪ ਹੋਊਗਾ ਜਿਹਦੇ ਵਿੱਚ ਨਾ ਤਾਂ ਕਿਸੇ ਇੱਕ ਵਿਅਕਤੀ ਵਿਸ਼ੇਸ਼ ਦੀ ਪਾਰਟੀ ਹੋਊਗੀ, ਨਾ ਕੋਈ ਇੱਕ ਵਿਅਕਤੀ ਉਹਦੇ ਤੇ ਕਾਬਜ਼ ਰਹਿ ਸਕੂਗਾ। ਪੂਰਨ ਰੂਪ ਵਿੱਚ ਅਧਿਕਾਰਾਂ ਦੀ ਵੰਡ, ਪੰਥ ਪ੍ਰਵਾਨਿਤ ਏਜੰਡਾ, ਅਨੰਦਪੁਰ ਦੇ ਮਤੇ ਦੀ ਗੱਲ ਔਰ ਸਾਰੇ ਸੈਕੂਲਰਿਜ਼ਮ ਨਾਲ ਹਿੰਦੂ, ਸਿੱਖ, ਮੁਸਲਿਮ, ਸਾਡਾ ਗਰੀਬ ਸਮਾਜ, ਐਸਸੀ ਵਰਗ, ਸਾਰਿਆਂ ਨੂੰ ਨਾਲ ਲੈ ਕੇ ਜੋ ਗੁਰੂ ਮਹਾਰਾਜ ਨੇ ਸਾਨੂੰ ਫਲਸਫਾ ਦਿੱਤਾ, ਉਸ ਫਲਸਫੇ ਤੇ ਚੱਲ ਕੇ, ਮਾਨਸ ਕੀ ਜਾਤ ਸਭੇ ਏਕੋ ਪਹਿਚਾਨ, ਉਸ ਸਿਧਾਂਤ ਤੇ ਚੱਲਦੇ ਹੋਏ ਅਸੀਂ ਇਸ ਪਾਰਟੀ ਨੂੰ ਮਜ਼ਬੂਤ ਕਰਨਾ ਔਰ ਸਾਰੇ ਧਰਮਾਂ ਦੀ ਸੇਵਾ ਕਰਨੀ ਆ, ਸਾਰੇ ਪੰਜਾਬੀਆਂ ਦੀ ਸੇਵਾ ਕਰਨੀ ਆ। ਜੋ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਦਾ ਸੰਕਲਪ ਸੀ, ਉਸ ਨੂੰ ਲੈ ਕੇ ਇਹ ਪੰਜ ਮੈਂਬਰੀ ਕਮੇਟੀ ਆ ਜਿਹੜੀ ਅੱਗੇ ਤੁਰੂਗੀ।